ਆਪਾਂ ਨਾ ਸਾਰੇ ਕਹਿੰਦੇ ਹਾਂ ਕਿ ਬਾਜ਼ਾਰਾਂ ਵਿੱਚ ਨਾ ਡੁਪਲੀਕੇਟ ਦੁੱਧ ਵਿਕਦਾ, ਪਨੀਰ ਵਿਕਦਾ, ਬਾਜ਼ਾਰ ਦੇ ਵਿੱਚ ਬਹੁਤ ਪਿਆ, ਅਤੇ ਕਿਉਂ ਨਾ ਯਾਰ ਆਪਾਂ ਇੱਕ ਬ੍ਰੈਂਡ ਵੇਚੀਏ। ਕਿਉਂ ਨਹੀਂ ਆਪਾਂ ਪੰਜ ਮੱਝਾਂ ਰੱਖ ਕੇ ਆਪ ਸ਼ੁੱਧ ਖਾਈਏ ਅਤੇ ਨਾਲੇ ਚਾਰ ਘਰਾਂ ਨੂੰ ਹੋਰ ਖਵਾਈਏ। ਬ੍ਰੈਂਡ ਮਗਰ ਭੱਜੀ ਫਿਰਦੀ ਆ ਦੁਨੀਆ, ਕਿਉਂ ਨਾ ਆਪਾਂ ਖੁਦ ਇੱਕ ਬ੍ਰੈਂਡ ਬਣੀਏ। ਨਾ ਆਪਾਂ ਆਪਣੇ ਘਰ ਤੋਂ ਸ਼ੁਰੂ ਕਰੀਏ, ਆਪਾਂ ਖੁਦ ਬ੍ਰੈਂਡ ਬਣੀਏ, ਆਪਾਂ ਸ਼ੁੱਧ ਦੁੱਧ ਪੈਦਾ ਕਰਕੇ ਵੇਚੀਏ। ਇੱਕ ਘਰ ਨੂੰ ਆਪਾਂ ਸ਼ੁੱਧ ਖਵਾਉਣ 'ਚ ਕਾਮਯਾਬ ਹੋ ਗਏ ਅਤੇ ਸਮਝੋ ਆਪਾਂ ਬ੍ਰੈਂਡ ਆ। ਆਪਣੇ ਅੰਦਰੋਂ ਸੰਗ ਮਾਰਨੀ ਪੈਣੀ ਹੈ, ਕੰਮ 'ਤੇ ਫੋਕਸ ਕਰਨਾ ਪੈਣਾ, ਕੰਮ ਆਪ ਕਰਨਾ ਪੈਣਾ, ਇੱਕ ਵਾਰੀ ਘਰ ਘਰ ਤੱਕ ਪਹੁੰਚਾਉਣਾ ਪੈਣਾ। ਲੋਕ ਸ਼ੁੱਧ ਖਰੀਦਣ ਨੂੰ ਬੈਠੇ ਆ, ਆਪਾਂ ਵੇਚੀਏ ਆਪਦੇ ਘਰੋਂ ਸ਼ੁੱਧ ਤਿਆਰ ਕਰਕੇ। ਆਪਣੇ ਹਰੇਕ ਘਰੇ ਮੋਬਾਇਲ ਆ, ਆਪਾਂ ਸਾਰੇ ਇੰਸਟਾਗ੍ਰਾਮ ਦੇਖਦੇ ਹਾਂ, ਯੂਟਿਊਬ ਦੇਖਦੇ ਹਾਂ। ਕਿਉਂ ਨਾ ਇੱਕ ਛੋਟਾ ਜਿਹਾ ਪੇਜ ਬਣਾ ਕੇ ਅਤੇ ਆਪਾਂ ਵੀ ਉਹਦੇ ਉੱਤੇ ਦਿਖਾਈਏ, ਆਹ ਦੇਖੋ ਜੀ ਸਾਡੀ ਮੱਝ ਅਸੀਂ ਚੋ ਰਹੇ ਹਾਂ ਅਤੇ ਸ਼ੁੱਧ ਦੁੱਧ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਸਾਡੇ ਘਰ 'ਚ। ਤਾਂ ਇੱਕ ਦਿਨ ਤੁਹਾਡੇ ਨਾਲ ਦੋ ਬੰਦੇ ਜ਼ਰੂਰ ਜੁੜਨਗੇ। ਜੇ ਆਪਾਂ ਇੱਕ ਘਰ ਨੂੰ ਦੁੱਧ ਪਹੁੰਚਦਾ ਕਰਕੇ ਆਉਂਦੇ ਹਾਂ ਨਾ, ਤਾਂ ਜ਼ਿਆਦਾ ਦੇਰ ਨਹੀਂ ਲੱਗਦੀ, ਦੋ, ਚਾਰ, ਦਸ ਦਿਨ, ਮਹੀਨਾ ਲਾ ਲਓ, ਉਸ ਘਰ ਦੇ ਵਿੱਚੋਂ ਦੋ ਘਰ ਤੁਹਾਡੇ ਨਾਲ ਹੋਰ ਜੁੜਨਗੇ। ਇਹ ਉਪਰਾਲਾ ਆਪਾਂ ਨੂੰ ਆਪ ਖੁਦ ਕਰਨਾ ਪੈਣਾ। ਜੋ ਵਿਕਦਾ ਉਹ ਵਿਕਣਾ, ਜੇ ਆਪਾਂ ਆਪਦਾ ਬ੍ਰੈਂਡ ਵੇਚਣਾ ਉਹ ਆਪਾਂ ਨੂੰ ਖੁਦ ਤਿਆਰ ਕਰਨਾ ਪੈਣਾ, ਆਪਾਂ ਨੂੰ ਖੁਦ ਬ੍ਰੈਂਡ ਬਣਨਾ ਪੈਣਾ। ਜਦੋਂ ਹਰੇਕ ਚੀ ਬੰਦਾ ਜਿਹੜਾ ਸਾਹਮਣੇ ਦੇਖੀ ਚੀਜ਼ ਜਿਹੜੀ ਤਿਆਰ ਹੋ ਰਹੀ ਆ ਉਹਨੂੰ ਖਰੀਦਣੀ ਚਾਹੁੰਦਾ, ਪਰ ਜਦੋਂ ਨਹੀਂ ਮਿਲਦੀ ਫਿਰ ਮਜਬੂਰੀ ਆ, ਅਗਲੇ ਨੇ ਕਿਤੋਂ ਤਾਂ ਕੁਛ ਖਰੀਦਣਾ ਹੀ ਹੈ ਨਾ। ਜੇ ਆਪਾਂ ਵੀ ਨਾ ਦੇਵਾਂਗੇ ਅਤੇ ਆਪਾਂ ਇਹ ਕਹੀ ਜਾਵਾਂਗੇ ਕਿ ਨਕਲੀ ਵਿਕਦਾ ਬਾਜ਼ਾਰਾਂ 'ਚ, ਨਕਲੀ ਵਿਕਦਾ, ਯਾਰ ਕਿਸੇ ਤਾਂ ਖਾਣਾ ਪੀਣਾ ਤਾਂ ਹੈ ਹੀ ਆ, ਅਸਲੋਂ ਛੱਡ ਤਾਂ ਕਿਸੇ ਨਹੀਂ ਦੇਣਾ, ਚਾਹ ਕਿਸੇ ਨਹੀਂ ਛੱਡ ਦੇਣੀ, ਦੁੱਧ ਕਿਸੇ ਨਹੀਂ ਛੱਡ ਦੇਣਾ। ਜੇ ਆਪਾਂ ਨੂੰ ਲੱਗਦਾ ਤਾਂ ਆਪਾਂ ਖੁਦ ਆਪਣੇ ਘਰ ਤੋਂ ਤਾਂ ਸ਼ੁਰੂ ਕਰੀਏ ਨਾ। ਆਪਾਂ ਪਿੰਡਾਂ ਦੇ ਵਿੱਚ ਦੋ ਦੋ ਚਾਰ ਚਾਰ ਪਸ਼ੂ ਰੱਖ ਸਕਦੇ ਹਾਂ, ਹੌਲੀ ਹੌਲੀ ਇਹਨੂੰ ਬਿਜ਼ਨਸ ਦੇ ਵਿੱਚ ਲੈ ਕੇ ਜਾ ਸਕਦੇ ਹਾਂ। ਜੇ ਆਪਾਂ ਚਾਰ ਤੋਂ ਪੰਜ ਮੱਝਾਂ ਰੱਖਦੇ ਹਾਂ ਤਾਂ ਆਪਾਂ ਪੰਜਾਂ ਘਰਾਂ ਨੂੰ ਦੁੱਧ ਜਿਹੜਾ ਸਪਲਾਈ ਕਰ ਸਕਦੇ ਹਾਂ। ਇਹੋ ਜਿਹੇ ਵੀ ਲੋਕ ਬੈਠੇ ਨੇ ਜਿਹੜੇ ਕਹਿੰਦੇ ਨੇ ਕਿ ਸਾਡੇ ਤੋਂ ਮਹੀਨੇ ਦਾ ਐਡਵਾਂਸ ਚੱਕੋ, ਸਾਨੂੰ ਦੁੱਧ ਪਹੁੰਚਾਓ। ਜੇ ਆਪਾਂ ਖੁਦ ਇੱਕ ਬ੍ਰਾਂਡ ਬਣ ਗਏ ਤਾਂ ਆਪਾਂ ਨੂੰ ਮਿਲਣਗੇ, ਸਭ ਕੁਛ ਹੋਏਗਾ, ਐਡਵਾਂਸ ਵੀ ਮਿਲਣਗੇ, ਸਾਰਾ ਕੁਛ ਹੋਏਗਾ। ਚੀਜ਼ ਚੰਗੀ ਖਰੀਦਣ ਨੂੰ ਬਹੁਤ ਦੁਨੀਆ ਬੈਠੀ ਆ।
ਇੱਕ ਰੌਲਾ ਹੀ ਆ, ਨਕਲੀ ਵਿਕਦਾ, ਐਂ ਹੁੰਦਾ, ਉਹ ਹੁੰਦਾ, ਇਹਨੂੰ ਬੰਦ ਹੋਣਾ ਚਾਹੀਦਾ, ਫਲਾਣ ਹੋਣਾ ਚਾਹੀਦਾ। ਆਪਾਂ ਕਿਸੇ ਤੋਂ ਕੀ ਲੈਣਾ, ਆਪਾਂ ਖੁਦ ਇੱਕ ਦੇਖੋ, ਤੁਸੀਂ ਘਰ ਤੋਂ ਤਿਆਰ ਕਰਕੇ ਇੱਕ ਵਾਰੀ ਕੰਮ ਚਲਾ ਕੇ ਤਾਂ ਦੇਖੋ। ਧੰਦਾ ਵੀ ਬੜਾ ਲਾਹੇਵੰਦ ਆ ਅਤੇ ਇਹਨੂੰ ਤੁਸੀਂ ਜ਼ਰੂਰ ਇੱਕ ਵਾਰੀ ਅਪਣਾ ਕੇ ਵੇਖੋ, ਇਹਨੂੰ ਕਰੋ। ਮੈਨੂੰ ਬਹੁਤ ਵਧੀਆ ਲੱਗਦਾ, ਮੈਂ ਕਰਦਾ। ਪਰ ਹਾਂ, ਥੋੜ੍ਹੀ ਜਿਹੀ ਮਿਹਨਤ ਜ਼ਰੂਰ ਆ ਜਿਹੜੀ ਆਪਾਂ ਕਰਨੀ ਨਹੀਂ ਚਾਹੁੰਦੇ। ਫਾਰਮ ਮਿਹਨਤ ਮੰਗਦਾ, ਇਹਦੇ ਵਿੱਚ ਮਿਹਨਤ ਕਰੋ, ਬਰੀਡ 'ਤੇ ਕੰਮ ਕਰੋ, ਚੰਗੇ ਬੱਚੇ ਤਿਆਰ ਕਰੋ, ਚੰਗਾ ਦੁੱਧ ਪੈਦਾ ਕਰੋ, ਅਗਲੇ ਨੂੰ ਦਿਖਾ ਕੇ ਚੋ ਕੇ ਪਹੁੰਚਦਾ ਕਰੋ, ਤਾਂ ਹੌਲੀ ਹੌਲੀ ਉਹ ਦਿਨ ਦੂਰ ਨਹੀਂ ਜਿੱਦਣ ਤੁਸੀਂ ਬ੍ਰੈਂਡ ਬਣ ਗਏ ਅਤੇ ਤੁਹਾਡੇ ਘਰੋਂ ਲੋਕ ਆ ਕੇ ਕਹਿਣਗੇ ਕਿ ਸਾਨੂੰ ਦਿਓ। ਠੀਕ ਆ, ਧੰਨਵਾਦ ਜੀ। ਚੰਗੀ ਲੱਗੀ ਵੀਡੀਓ ਤਾਂ ਕਰਿਓ ਸ਼ੇਅਰ, ਲਾਈਕ, ਕਮੈਂਟ। ਸਤਿ ਸ੍ਰੀ ਅਕਾਲ ਜੀ।